ਅੰਮ੍ਰਿਤਸਰ ਨਗਰ ਨਿਗਮ ਦੇ ਨਾਲ ਜੁੜੇ ਮੁੱਦੇ ਜਿਹੜੇ ਕਿ ਅੱਜ ਅਖਬਾਰਾਂ ਦੀਆਂ ਸੁਰਖੀਆਂ ਬਣੇ ਹੋਏ ਨੇ। ਸੋ ਇਸ ਤਰ੍ਹਾਂ ਦੇ ਕਈ ਮੁੱਦੇ ਨੇ ਕਿ ਨਿਗਮ ਕਮਿਸ਼ਨਰ ਦੇ ਨਿਰਦੇਸ਼ਾਂ ਤੇ ਜਿਹੜੇ ਅ, ਗਿਆਰਾਂ ਅਵੈਧ ਖੋਖੇ ਸੀ ਮਜੀਠਾ ਰੋਡ ਤੇ, ਜਿਨ੍ਹਾਂ ਨੂੰ ਸੀਲ ਕੀਤਾ ਗਿਆ ਸੀ, ਉਹ ਬਹੱਤਰ ਘੰਟਿਆਂ ਦੇ ਵਿੱਚ ਹੀ ਦੁਬਾਰਾ ਖੁੱਲ ਜਾਂਦੇ ਨੇ। ਸੋ ਭਾਵੇਂ ਫੁੱਟਪਾਥ ਨਾਜਾਇਜ਼ ਕਬਜ਼ਿਆਂ ਦੀ ਗੱਲ ਹੋਵੇ ਜਾਂ ਫਿਰ ਰੋਂਗ ਪਾਰਕਿੰਗ ਦੀ ਗੱਲ ਹੋਵੇ, ਫੁੱਟਪਾਥ ਤੇ ਜਿਹੜੇ ਨਾਜਾਇਜ਼ ਕਬਜ਼ੇ ਕੀਤੇ ਗਏ ਨੇ ਉਸ ਵੱਲ ਨਗਰ ਨਿਗਮ ਦਾ ਕੋਈ ਧਿਆਨ ਨਹੀਂ, ਅ, ਲੈਂਡ ਵਿਭਾਗ ਇਸ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਸੋ ਸੜਕਾਂ ਤੇ ਬਣੀਆਂ ਜਿਹੜੀਆਂ ਨਾਜਾਇਜ਼ ਪਾਰਕਿੰਗਾਂ ਨੇ, ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਸੋ ਪਿਛਲੇ ਦਿਨੀ ਰਾਤ ਗਿਆਰਾਂ ਵਜੇ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ, ਉਹ ਬਿਲਡਿੰਗ ਮਟੀਰੀਅਲ ਜਿਹੜਾ ਹੈ ਉਹ ਹਟ ਹਟਵਾਉਣ ਲਈ ਜਾਂਦੇ ਨੇ ਨਾਜਾਇਜ਼ ਕਬਜ਼ਾਧਾਰੀਆਂ ਕੋਲੋਂ, ਤਾਂ ਉੱਥੇ ਉਹਨਾਂ ਦੀ ਲੋਕਾਂ ਨਾਲ ਬਹਿਸ ਹੁੰਦੀ ਹੈ ਤੇ ਲੋਕ ਉਹਨਾਂ ਕੋਲੋਂ I card ਮੰਗਦੇ ਨੇ ਨਿਗਮ ਅਧਿਕਾਰੀਆਂ ਕੋਲੋਂ, ਤੇ ਨਿਗਮ ਅਧਿਕਾਰੀ ਜਿਹੜੇ ਨੇ ਉਹ I card ਤੱਕ ਨਹੀਂ ਦਿਖਾ ਸਕੇ। ਸੋ ਵੱਡੀ ਲਾਪਰਵਾਹੀ ਹੈ। ਸੋ ਮਜੀਠਾ ਰੋਡ ਤੇ ਵੀ ਜਿਹੜੇ ਖੋਖੇ ਨੇ, ਉਹ ਜਿਹੜੇ ਨਾਜਾਇਜ਼ ਤੌਰ ਤੇ ਨੇ, ਉਹ ਦੁਬਾਰਾ ਖੁੱਲ ਜਾਂਦੇ ਨੇ। ਸੋ ਨਾਜਾਇਜ਼ ਕਬਜ਼ਿਆਂ ਦਾ ਜਿਹੜਾ ਬੋਲਬਾਲਾ ਹੈ ਅੰਮ੍ਰਿਤਸਰ ਦੇ ਵਿੱਚ, ਪਰ ਨਗਰ ਨਿਗਮ ਦੇ ਲੈਂਡ ਵਿਭਾਗ ਵੱਲ ਜਿਹੜਾ ਇਸ ਵੱਲ ਕੋਈ ਧਿਆਨ ਨਹੀਂ ਹੈ। ਸੋ ਭੂਮੀ ਵਿਭਾਗ ਨੂੰ ਤੇ ਜਿਹੜੇ ਧਰਮਿੰਦਰ ਸਿੰਘ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜਿਹੜੇ ਨਾਜਾਇਜ਼ ਕਬਜ਼ੇ ਨੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੂੰ ਜ਼ਰੂਰ ਹਟਾਉਣ ਤੇ ਇਸ ਤੇ ਸਖਤ ਕਾਰਵਾਈ ਵੀ ਕਰਨ। ਆਖਿਰ ਜਾਣਨਾ ਚਾਹਾਂਗੇ ਜਾਂ ਪੁੱਛਣਾ ਚਾਹਾਂਗੇ ਕਿ ਕਿਹਦੀ ਸ਼ਹਿ ਤੇ ਇਹ ਸਾਰਾ ਕੰਮ ਹੋ ਰਿਹਾ ਏ ਤੇ ਕਿਹਦੇ ਦਬਾਅ ਹੇਠ ਜਿਹੜੀ ਹੈ ਉਹ ਕਾਰਵਾਈ ਨਹੀਂ ਹੋ ਰਹੀ।